ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅ, ਹਾਂਜੀ ਸਰ, ਅ, ਸਾਡੇ ਨਾਲ ਅੱਜ ਗੱਲਬਾਤ ਕਰਦੇ ਹੈਗੇ ਆ ਐਸ ਡੀ ਓ ਸਾਹਿਬ ਵਿਨੀਤ ਮੰਗੋਤਰਾ ਜੀ ਅ, ਸਾਡੇ ਨਾਲ ਜੁੜ ਚੁੱਕੇ ਨੇ। ਸੋ ਗੱਲਬਾਤ ਕਰਦੇ ਹੈਗੇ ਆ, ਜਿਸ ਤਰ੍ਹਾਂ ਕਿ ਸਾਰੇ ਅ, ਲਗਾਤਾਰ ਦਿਨ ਤਿਉਹਾਰ ਆ ਰਹੇ ਹੈਗੇ ਆ, ਜਿਸ ਤਰ੍ਹਾਂ ਕਿ ਦੀਵਾਲੀ ਹੋ ਗਿਆ, ਭਾਈ ਦੂਜ ਆ, ਵਿਸ਼ਵਕਰਮਾ ਡੇ ਆ, ਧਨਤੇਰਸ ਆ, ਇਸ ਬਾਰੇ ਪੂਰੀ ਅ, ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪਹਿਲਾਂ ਤਾਂ ਮੈਂ ਸਾਰੇ ਸਮੂਹ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ।
ਜੀ।
ਆਉਣ ਵਾਲੇ ਜਿਹੜੇ ਕਾਫੀ ਤਿਉਹਾਰ ਇੱਕ ਸਾਥ ਹੀ ਆ ਰਹੇ ਨੇ, ਧਨਤੇਰਸ, ਦੀਵਾਲੀ, ਭਾਈ ਦੂਜ, ਹੈ ਨਾ, ਗੋਵਰਧਨ ਪੂਜਾ, ਇਹ ਸਭ ਬਹੁਤ ਬਹੁਤ ਤਹਿ ਦਿਲੋਂ ਮੈਂ ਮੁਬਾਰਕਾਂ ਦਿੰਦਾ ਸਾਰਿਆਂ ਨੂੰ।
ਜੀ। ਜੀ। ਜੀ।
ਮੈਂ ਉਮੀਦ ਕਰਦਾ ਇਹ ਦੀਵਾਲੀ ਸਾਰਿਆਂ ਲਈ ਖੁਸ਼ੀਆਂ ਭਰੀ ਹੋਵੇ।
ਜੀ।
ਅਤੇ ਬਟ ਇੱਕ ਮੈਂ ਮੈਸੇਜ ਜ਼ਰੂਰ ਦੇਣਾ ਚਾਹੁੰਦਾ ਕਿ ਇਸ ਦੀਵਾਲੀ 'ਤੇ ਪਟਾਕੇ ਵਗੈਰਾ ਜੋ ਚਲਾਉਣੇ ਹੈ ਜ਼ਰੂਰ ਚਲਾਓ, ਲੇਕਿਨ ਆਪਣੀ ਸੇਫਟੀ ਦਾ ਪਲੀਜ਼ ਇਨਸ਼ੋਰ ਕਰੋ।
ਜੀ। ਜੀ।
ਸੇਫਟੀ ਨਾਲ ਜੋ ਕੰਮ ਕਰਨਾ ਹੈ ਕਰੋ, ਖੁਸ਼ੀਆਂ ਮਨਾਓ ਆਪਣੇ ਪਰਿਵਾਰ ਦੇ ਨਾਲ, ਹੈ ਨਾ।
ਜੀ।
ਅਤੇ ਇੱਕ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਆਪਾਂ ਬਚਪਨ ਤੋਂ ਹੀ ਸੁਣਦੇ ਆ ਰਹੇ ਹਾਂ ਕਿ ਦੀਵਾਲੀ ਦੇ ਦੌਰਾਨ ਕੁਛ ਲੋਕ ਨਸ਼ੇ ਪੱਤੇ ਕਰਦੇ ਆ ਜਾਂ ਜੂਆ ਵਗੈਰਾ ਖੇਡਦੇ ਹੈਗੇ ਆ।
ਜੀ। ਜੀ।
ਮੈਂ ਕਹਿੰਦਾ ਇਸ ਚੀਜ਼ ਨੂੰ ਪੂਰੀ ਤਰ੍ਹਾਂ ਅਵੋਇਡ ਕੀਤਾ ਜਾਵੇ, ਇਹਨਾਂ ਨੈਗੇਟਿਵ ਐਲੀਮੈਂਟਸ ਦੇ ਵੱਲ ਨਾ ਜਾਇਆ ਜਾਵੇ ਅਤੇ ਭਗਵਾਨ ਦਾ ਨਾਮ ਲੈਂਦੇ ਹੋਏ, ਸ਼੍ਰੀ ਲਕਸ਼ਮੀ ਮਾਤਾ ਦਾ, ਸ਼੍ਰੀ ਵਿਸ਼ਨੂੰ ਜੀ ਦਾ ਨਾਮ ਲੈਂਦੇ ਹੋਏ ਕਾਰੇ ਆਪਣੇ ਸਾਰੇ ਸਫਲ ਕੀਤੇ ਜਾਣ।
ਜੀ। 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 ਜੀ।
ਇਹੀ ਮੇਰੇ ਵੱਲੋਂ ਸੰਦੇਸ਼ ਹੈ ਸਾਰੇ ਸ਼ਹਿਰ ਵਾਸੀਆਂ ਨੂੰ।
ਹੋਰ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਕਿ ਤੁਸੀਂ ਅ, ਪੂਰੇ ਬਿਜਲੀ ਡਿਪਾਰਟਮੈਂਟ ਦੇ ਸਮਝ ਲਓ ਵੀ ਕਿ ਇੱਥੇ ਦੇਖ ਰੇਖ ਤੁਹਾਡੇ ਅੰਡਰ ਹੋ ਰਹੀ ਆ, ਅ, ਉਹਦੇ ਵਾਸਤੇ ਖਾਸ ਕੋਈ ਹਿਦਾਇਤ ਜਾਂ ਕਿਸੇ ਤਰ੍ਹਾਂ ਦੀ?
ਹਾਂਜੀ ਜੀ। ਦੇਖੀਏ, ਪਹਿਲੇ ਤਾਂ ਸਾਡੇ ਮੁਲਾਜ਼ਮਾਂ ਨੂੰ ਇਹ ਹਦਾਇਤ ਦਿੱਤੀ ਗਈ ਹੈ ਇਨਸ਼ੋਰ ਕਰਨਾ ਅਨਇੰਟਰਪਟਡ ਪਾਵਰ ਸਪਲਾਈ।
ਜੀ। ਜੀ।
ਦੀਵਾਲੀ ਦਾ ਤਿਉਹਾਰ ਹੈ ਤਾਂ ਕਹਿ ਲਓ ਲਾਈਟਾਂ ਦਾ ਹੀ ਤਿਉਹਾਰ ਹੈ।
ਜੀ।
ਇਸ ਕਰਕੇ ਅਸੀਂ ਸਾਡੇ ਵੱਲੋਂ ਪੂਰੀ ਕੋਸ਼ਿਸ਼ ਰਹੇਗੀ ਕਿ ਸ਼ਹਿਰ ਦੀ ਅਤੇ ਪੇਂਡੂ ਏਰੀਆ ਜਿਹੜੇ ਸਾਡੇ ਅੰਡਰ ਆਉਂਦੇ ਨੇ, ਉਹਨਾਂ ਦੀ ਲਾਈਟ ਬਿਲਕੁਲ ਨਾ ਜਾਏ।
ਜੀ। ਜੀ।
ਜਿਸ ਕਰਕੇ ਆਪਾਂ ਸਪੈਸ਼ਲ ਸਟਾਫ ਦੀ ਤੈਨਾਤੀ ਵੀ ਲਾਈ ਹੈ, ਡਿਊਟੀ ਲਵਾਈ ਹੈ ਅਤੇ ਸਟਾਫ ਨੂੰ ਛੁੱਟੀਆਂ ਲਈ ਵੀ ਮਨ੍ਹਾ ਕੀਤਾ ਗਿਆ ਹੈ, ਕਿਉਂਕਿ ਇਹ ਤਿਉਹਾਰ ਸਾਡੇ ਲਈ, ਇੱਕ ਬਿਜਲੀ ਬੋਰਡ ਲਈ ਬਹੁਤ ਗਰਵ ਦਾ ਅਤੇ ਮੇਨ ਤਿਉਹਾਰ ਹੈਗਾ।
ਜੀ। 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 ਜੀ।
ਅਤੇ ਮੈਂ ਲੋਕਾਂ ਨੂੰ ਵੀ ਇਹ ਕਹਾਂਗਾ ਕਿ ਆਪਣੀ ਸੇਫਟੀ ਬਿਜਲੀ ਮੁੱਖ ਰੱਖਦੇ ਹੋਏ ਲਾਈਟਾਂ ਵਗੈਰਾ ਤੁਸੀਂ ਲਾਉਣੀਆਂ ਘਰ ਯੇ ਵੋ, ਉਹਦੀ ਸੇਫਟੀ ਵਗੈਰਾ ਪੂਰੇ ਧਿਆਨ ਨਾਲ, ਪ੍ਰੀਕੋਸ਼ਨ ਵਗੈਰਾ ਪੂਰੇ ਲਏ ਜਾਣ, ਸੇਫਟੀ ਹਦਾਇਤਾਂ ਨਾਲ ਹੀ ਜੋ ਵੀ ਕਰਨਾ ਹੈ ਉਸਦੀ ਪਾਲਣਾ ਕੀਤੀ ਜਾਵੇ।
ਜੀ। ਪ੍ਰੀਕੋਸ਼ਨਸ ਪੂਰੇ ਲਏ ਜਾਣ। ਜੀ।
ਹਾਂਜੀ ਜੀ।
ਕਈ ਵਾਰ ਦੇਖਣ ਦੇ ਵਿੱਚ ਆਉਂਦਾ ਹੈਗਾ ਵੀ ਕਿ ਕੋਈ ਕਿਤੇ ਉਹ ਤਾਰ ਪਾ ਲੈਂਦਾ ਹੈਗਾ, ਕੋਈ ਕਿਤੇ ਉਹ ਤਾਰ ਪਾ ਲੈਂਦਾ, ਇਸ ਬਾਰੇ ਕੀ ਕਹਿਣਾ ਚਾਹੋਗੇ?
ਇਸ ਬਾਰੇ ਰੈਗੂਲਰ ਚੈਕਿੰਗ ਸਾਡੀ ਚੱਲ ਰਹੀ ਹੈ।
ਜੀ।
ਸਵੇਰੇ ਅਤੇ ਸ਼ਾਮ ਨੂੰ ਸਟਾਫ ਸਾਡੀ ਪੈਟਰੋਲਿੰਗ 'ਤੇ ਹੁੰਦਾ ਹੈ ਅਵੇਲੇਬਲ ਅਤੇ ਉਹ ਦੇਖਦਾ ਰਹਿੰਦਾ ਕੋਈ ਕਿਸੇ ਵੀ ਤਰ੍ਹਾਂ ਦੇ ਨਾਜਾਇਜ਼ ਅਨਆਥੋਰਾਈਜ਼ਡ ਯੂਜ਼ ਆਫ ਇਲੈਕਟ੍ਰੀਸਿਟੀ ਵਗੈਰਾ ਨਾ ਕਰ ਪਾਏ ਜਾਂ ਕਿਸੇ ਵੀ ਤਰ੍ਹਾਂ ਦੀ ਚੋਰੀ ਜਾਂ ਕੁੰਡੀ ਨਾ ਲਗਾਈ ਜਾਵੇ।
ਜੀ। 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 ਜੀ ਜੀ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸਾਡੇ ਚੈਨਲ VISHAV BHARAT TV ਵੱਲੋਂ ਵੀ ਤੁਹਾਨੂੰ DIWALI ਦੀਆਂ, ਭਾਈ ਦੂਜ, ਵਿਸ਼ਵਕਰਮਾ ਡੇ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। Thank you ਜੀ, ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਧੰਨਵਾਦ ਜੀ, thank thank you, ਓਕੇ ਜੀ।